ਅੱਤ ਦੀ ਗਰਮੀ 'ਚ ਜੰਗਲੀ ਜੀਵਾਂ ਲਈ ਮਸੀਹਾ ਬਣਿਆ waterman ਪਾਲੀ। 15 ਸਾਲਾਂ ਤੋਂ ਆਪਣੇ ਖਰਚੇ ਤੇ ਕਰ ਰਿਹਾ ਪਾਣੀ ਦੀ ਸੇਵਾ। 25 ਹੋਦੀਆਂ ਬਣਾ ਕੇ ਰੋਜ਼ ਭਰਦਾ ਹੈ ਪਾਣੀ। ਅੱਤ ਦੀ ਗਰਮੀ 'ਚ ਜਿੱਥੇ ਨਾ ਤਾਂ ਕੋਈ ਸਰਕਾਰ ਮਦਦ ਕਰਦੀ ਹੈ ਤੇ ਨਾ ਹੀ ਕਿਸੇ ਐਨਜੀਓ ਵੱਲੋਂ ਮਦਦ ਕੀਤੀ ਜਾਂਦੀ ਹੈ, ਉੱਥੇ ਖਾਮੋਸ਼ੀ ਨਾਲ ਤਪਦੀ ਗਰਮੀ ਦੀ ਰੁੱਤ 'ਚ ਜਦੋਂ ਸੂਰਜ ਆਪਣੀ ਤਿੱਖੀ ਧੁੱਪ ਨਾਲ ਧਰਤੀ ਨੂੰ ਸਾੜ ਦਿੰਦਾ ਹੈ, ਰੁੱਖ ਵੀ ਸੁੱਕਣ ਲੱਗ ਪੈਂਦੇ ਨੇ ਤੇ ਕੰਢੀ ਦੇ ਇਲਾਕੇ 'ਚ ਪੈਂਦੇ ਜੰਗਲਾਂ 'ਚ ਬਰਸਾਤੀ ਪਾਣੀ ਦੇ ਸਰੋਤ ਵੀ ਮੁੱਕ ਜਾਂਦੇ ਨੇ। ਇਸ ਸਮੇਂ ਬੇਜ਼ੁਬਾਨ ਜੰਗਲੀ ਜੀਵਾਂ ਨੂੰ ਪਿਆਸਾ ਤੜਪਦੇ ਵੇਖ ਇੱਕ ਨੌਜਵਾਨ 15 ਸਾਲਾਂ ਤੋਂ ਹਰ ਰੋਜ਼ 25 ਹੋਦੀਆਂ ਵਿੱਚ ਪਾਣੀ ਭਰ ਕੇ ਇਹਨਾਂ ਜੰਗਲੀ ਜੀਵਾਂ ਨੂੰ ਪਾਣੀ ਪਿਆ ਕੇ ਇਹਨਾਂ ਦੀ ਸੇਵਾ ਕਰ ਰਿਹਾ ਹੈ।
ਬਾਬਾ ਜੀ, ਨਾਮ?
ਹਰਪਾਲ ਸਿੰਘ ਪਾਲੀ ਜੀ।
ਬਾਬਾ ਜੀ, ਕਿਆ ਸੇਵਾ ਕਰਦੇ ਹੋ ਤੁਸੀਂ?
ਜੰਗਲ ਦੇ ਵਿੱਚ ਜਿਹੜੀਆਂ ਇਹ ਜੰਗਲੀ ਜਾਨਵਰ ਹੈ, ਪੰਛੀ ਹੈ, ਇਹਨਾਂ ਵਾਸਤੇ ਜਿਹੜੇ ਚੁਬੱਚੇ ਬਣਾਏ ਗਏ ਹੈ। ਲਗਭਗ 25 ਦੇ ਲਾਗੇ ਪਾਸੇ ਜਿਹੜੇ ਚੁਬੱਚੇ ਬਣਾਏ ਗਏ ਹੈ। ਬਾਕੀ ਫੇਰ ਵੀ ਦੇਖੀਦਾ ਜੇ ਕੋਈ ਇਸ ਤਰ੍ਹਾਂ ਸਾਨੂੰ ਛੱਪੜੀ ਦਿਖਦੀ ਹੈ ਕਿਤੇ ਜਾਨਵਰ ਪਾਣੀ ਪੀਂਦੇ ਹੈ, ਤਾਂ ਉੱਥੇ ਵੀ ਜਿਹੜਾ ਪਾਣੀ ਪਾਈਦਾ ਹੈ। ਅਤੇ ਪਾਣੀ ਦਾ ਜਿਹੜਾ ਪ੍ਰਬੰਧ ਹੈ ਉਹ ਲਗਭਗ ਲਗਾਤਾਰ ਜਿਹੜਾ ਚੱਲ ਰਿਹਾ ਕਈਆਂ ਸਾਲਾਂ ਤੋਂ।
ਪ੍ਰੇਰਨਾ ਦੀ ਗੱਲ ਕੀਤੀ ਜਾਵੇ ਬਾਬਾ ਜੀ, ਪ੍ਰੇਰਨਾ ਕਿੱਥੋਂ ਮਿਲੀ ਹੈ?
ਪ੍ਰੇਰਨਾ ਜਿਹੜੀ ਮਿਲੀ ਆ ਉਹ ਸਾਨੂੰ ਆਪਣੀ ਜਿਹੜੀ ਮਾਤਾ ਉਹਨਾਂ ਤੋਂ ਮਿਲੀ ਹੈ, ਕਿਉਂਕਿ ਉਹਨਾਂ ਨੇ ਘਰਾਂ 'ਤੇ ਜਿਹੜੀ ਇੱਕ ਬਾਲਟੀ ਅਤੇ ਰੱਸੀ ਲੈ ਕੇ ਜਾਣਾ 4-5 ਕਿਲੋਮੀਟਰ ਪੈਂਡਾ ਕਰਕੇ, ਉਸ ਤੋਂ ਬਾਅਦ ਇੱਕ ਖੂਹ ਤਾਂ ਖੂਹ ਦੇ ਉੱਤੇ ਪਾਣੀ ਕੱਢ ਕੇ ਜਿਹੜਾ ਝੱਕਰਿਆਂ ਦੇ ਵਿੱਚ ਇਹਨਾਂ ਪੰਛੀਆਂ ਨੂੰ ਰੱਖਦੇ ਤੇ ਉਸ ਟਾਈਮ ਲਗਭਗ ਮੇਰੀ ਉਮਰ 7 ਸਾਲ ਤੀ।
ਤੇ ਹੁਣ ਉਸੇ ਸੇਵਾ ਨੂੰ?
ਉਸੇ ਸੇਵਾ ਨੂੰ ਜਿਹੜਾ ਅੱਗੇ ਲਿਜਾਂਦੇ ਹੋਏ ਇੱਕ ਇੱਕ ਦੋ ਦੋ ਹੌਦੀਆਂ ਬਣਦੀਆਂ ਹੋਈਆਂ ਅੱਜ ਜੰਗਲ ਦੇ ਵਿੱਚ ਜਿਹੜੀਆਂ ਲਗਭਗ 25 ਹੌਦੀਆਂ ਬਣ ਕੇ ਜਿਹੜੀਆਂ ਤਿਆਰ ਹੋ ਚੁੱਕੀਆਂ ਹੈ।
ਗੱਲ ਕੀਤੀ ਜਾਵੇ ਪਾਣੀ ਦੀ ਸੇਵਾ ਕਿਹੜੇ ਮਹੀਨੇ ਤੋਂ ਕਿੱਦੇ ਤੱਕ ਸ਼ੁਰੂ ਹੋ ਜਾਂਦੀ ਹੈ?
ਲਗਭਗ ਇਹ ਮਾਰਚ ਤੋਂ ਸ਼ੁਰੂ ਹੋ ਜਾਂਦੀ, ਅਗਸਤ ਤੱਕ ਇਹ ਸੇਵਾ ਚੱਲਦੀ ਹੈ। ਉਸ ਤੋਂ ਬਾਅਦ ਬਰਸਾਤੀ ਜਿਹੜਾ ਮੀਂਹ ਪੈ ਜਾਂਦਾ ਹੈ, ਟੋਭੇ ਭਰ ਜਾਂਦੇ ਹੈ, ਕਿਉਂਕਿ ਜੇ ਆਪਾਂ ਗੱਲ ਕਰੀਏ ਫਰਵਰੀ ਮਾਰਚ ਤੱਕ ਹੀ ਜਿਹੜਾ ਜੰਗਲ ਦੇ ਵਿੱਚ ਕੁਦਰਤੀ ਸਰੋਤ ਹੈ, ਜਿਸ ਤਰ੍ਹਾਂ ਟੋਭੇ ਹਨ, ਉਹ ਫਿਰ ਪਾਣੀ ਸੁੱਕ ਜਾਂਦਾ ਹੈ। ਉਸ ਟਾਈਮ ਜਿਹੜੇ ਜੰਗਲੀ ਜਾਨਵਰ ਹੈ ਇਹ ਫਿਰ ਰੁੱਖ ਕਰਦੇ ਰਿਹਾਇਸ਼ਾਂ ਵੱਲ ਨੂੰ, ਅਤੇ ਉਸ ਕਰਕੇ ਜਿਹੜਾ ਫਿਰ ਮਾਰਚ ਤੋਂ ਅਸੀਂ ਇਹ ਪਾਣੀ ਦੀ ਸੇਵਾ ਸ਼ੁਰੂ ਕਰ ਦਿੰਦੇ ਹਾਂ।
ਰੂਟੀਨ ਦਾ ਕਿੰਨਾ ਖਰਚਾ ਆ ਜਾਂਦਾ ਤੇ ਕਦੋਂ ਕਦੋਂ ਪਾਣੀ ਪਾਉਂਦੇ ਹੋ?
ਰੂਟੀਨ ਦਾ ਲਗਭਗ ਖਰਚਾ ਜਿਹੜਾ ਇੱਕ ਦਿਨ ਛੱਡ ਕੇ 1000 ਦਾ ਡੀਜ਼ਲ ਹੈ, ਜੇ ਆਪਾਂ ਡਰਾਈਵਰ ਲੈਂਦੇ ਹਾਂ ਤਾਂ 400-500 ਰੁਪਇਆ ਉਹਦਾ, ਅਤੇ ਬਾਕੀ ਹੋਰ ਜੋ ਰਿਪੇਅਰਿੰਗ ਹੁੰਦੀ ਹੈ, ਜਿਸ ਤਰ੍ਹਾਂ ਇਹ ਟੈਂਕ ਪਿਛਲੇ ਸਾਲ ਨਵਾਂ ਬਣਾਇਆ ਆਪਾਂ ਲਗਭਗ 1,20,000-25,000 ਦਾ, ਅਤੇ ਇਸ ਤਰ੍ਹਾਂ ਹੋਰ ਵੀ ਖਰਚੇ ਹੈ, ਸਾਫ਼ ਸਫਾਈ ਕਰਾਉਣੀ ਹੌਦੀਆਂ ਦੀ, ਰਸਤੇ ਬਣਾਉਣੇ, ਤਾਂ ਇਹ ਸਾਰੇ ਹੀ ਜਾਣੀ ਕਿ ਕਹਿਣ ਦਾ ਮਤਲਬ ਹੈ ਫਿਰ ਅਸੀਂ ਆਪਣਾ ਮੇਨਟੇਨ ਕਰਦੇ ਹਾਂ ਜਿਸ ਤਰ੍ਹਾਂ ਵੀ ਹੈ।
ਕਿੰਨੀਆਂ ਕੁ ਹੋਦੀਆਂ ਨੇ ਜੰਗਲ ਦੇ?
ਲਗਭਗ 25 ਹੌਦੀਆਂ ਭਾਈ ਜੰਗਲ ਦੇ ਵਿੱਚ।
ਨੂਰਪੁਰ ਬੇਦੀ ਤੋਂ ਬੋਧ ਸਿੰਘ ਰਾਣਾ ਦੀ ਰਿਪੋਰਟ।
ਸਬਸਕ੍ਰਾਈਬ ਕਰੋ Chardikla Time TV ਨੂੰ ਅਤੇ ਲੇਟੈਸਟ ਅਪਡੇਟ ਪਾਉਣ ਦੇ ਲਈ ਪ੍ਰੈਸ ਕਰੋ ਬੈਲ ਆਈਕਨ ਨੂੰ।